ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸ਼ੁਰੂ ਕਰਦੇ ਜੀ ਅੱਜ ਦਾ vlog. ਤੇ ਜਿਵੇਂ ਕਿ ਹੁਣ ਤੁਹਾਨੂੰ ਪਤਾ ਹੈ, ਹੁਣ ਸਰਦੀਆਂ ਦੀ ਛੁੱਟੀਆਂ ਜਿਹੜੀ ਹੈਗੀਆਂ ਸਟਾਰਟ ਹੋਣ ਵਾਲੀ ਹੈ, ਇਸ ਕਰਕੇ ਦੇਖੋ ਅਸੀਂ ਪੈਕਿੰਗ ਕਰ ਲਈ ਹੈ। ਦੇਖੋ ਕਿੱਧਰ ਗਈ। ਆਹ ਸੀ ਇੱਕ ਬੈਗ ਤੇ ਇੱਕ ਟੈਚੀ ਤੇ ਇੱਕ ਆਹ ਸੀ, ਕਿਉਂਕਿ ਸਰਦੀਆਂ ਦੇ ਕੱਪੜੇ ਨੇ ਨਾ, ਇਸ ਕਰਕੇ ਦੇਖੋ ਇੰਨੇ ਬੈਗ ਜਿਹੜੇ ਹੈਗੇ ਭਰ ਜਾਂਦੇ ਆ। ਸਰਦੀਆਂ 'ਚ ਐਂ ਜਦੋਂ ਆਪਾਂ ਕਿਤੇ ਜਾਣਾ ਹੁੰਦਾ ਉਦੋਂ ਕਿੰਨਾ ਔਖਾ ਹੋ ਜਾਂਦਾ, ਇੰਨੇ ਬੈਗ ਜਿਹੜੇ ਹੈਗੇ ਤਿਆਰ ਹੋ ਜਾਂਦੇ ਨੇ ਕੱਪੜਿਆਂ ਦੇ। ਤੇ ਅਸੀਂ ਸਿੱਧੂ ਸਿੱਧੂ ਵੀ ਤਿਆਰ ਹੋ ਗਿਆ, ਮੈਂ ਵੀ ਤਿਆਰ। ਹੁਣ ਅਸੀਂ ਜਾ ਰਹੇ ਹਾਂਗੇ ਆਪਣੇ ਨਾਨਕੇ। ਤੇ ਮੰਮਾ ਪਾ ਰਹੇ ਨੇ ਕਿ ਆਪਣੇ ਨਿਊ ਨਿਊ ਸ਼ੂਜ਼। ਆਹ ਵਾਲੇ ਬੂਟ ਪਾ ਕੇ ਜਾਣੇ ਹੈ?
ਹੋਰ ਫਿਰ ਨਵੇਂ ਪਾ ਕੇ ਜਾਵਾਂਗੇ। ਪਹਿਲੀ ਵਾਰੀ ਪਾ ਰਹੀ ਹਾਂ ਮੈਂ ਇਦਾਂ ਦੇ ਸ਼ੂਜ਼।
ਹਾਂ, ਮੰਮਾ ਦੇ ਬੂਟ ਇਹੋ ਜਿਹੇ ਪਹਿਲੀ ਵਾਰੀ ਪਾ ਰਹੇ ਨੇਗੇ।
ਜ਼ਿਆਦਾਤਰ ਮੈਂ ਜਿਵੇਂ ਪੰਜਾਬੀ ਜੁੱਤੀ ਤੇ ਬੰਦ ਜੁੱਤੀ ਬੈਲੀ ਟਾਈਪ ਉਦਾਂ ਦੇ ਪਾਏ ਆ।
ਹੂੰ ਮੈਂ ਕਿਹਾ ਸੀ ਮੰਮਾ ਨੂੰ ਵੀ ਇਹੋ ਜਿਹੇ ਲੈ ਕੇ ਆਇਓ ਬੂਟ।
ਹਾਂ, ਇਹ ਅਨਮੋਲ ਦੀ ਚੋਇਸ ਤੇ ਲਿਆਂਦੇ ਆ। ਇਹ ਕਹਿੰਦੀ ਸੀ ਮੰਮਾ ਇਦਾਂ ਦੇ ਲਓ ਇਸ ਵਾਰ, ਇਦਾਂ ਦੇ ਚੱਲਦੇ ਨੇ ਹੁਣ, ਟ੍ਰੈਂਡ ਹੈ ਨਾ ਇਹਨਾਂ ਦਾ।
ਹੂੰ ਸੂਟ ਨਾਲ, ਜੀਨਸ ਨਾਲ, ਸਾਰਿਆਂ ਨਾਲ ਪਾ ਲੈਂਦੇ ਨੇ ਅੱਜ ਕੱਲ੍ਹ ਲੇਡੀਜ਼ ਇਹੋ ਜਿਹੇ ਬੂਟ ਸ਼ੂਜ਼।
ਉਹ ਸੌਫਟ ਹੈ, ਨਰਮ ਨਰਮ ਨੇ ਅੰਦਰੋਂ ਸਾਰੇ।
ਹੂੰ ਵਧੀਆ ਵੀ ਲੱਗਦੇ ਨੇ।
ਆਏ ਖੁੱਲਣਗੇ ਵੀ ਨਾ ਥੋੜੇ।
ਹਾਂ, ਖੁੱਲਣਗੇ। ਇਹ ਤੁਸੀਂ ਜਰਾਬ ਵੀ ਪਾਈ ਹੋਈ, ਜਰਾਬ ਤਾਂ ਚੱਲ ਪਾਉਣੀ ਹੀ ਹੈ, ਠੰਡ ਹੈ।
ਜਰਾਬਾਂ ਦਾ ਪਾਣੀ ਠੰਡ ਕਰਕੇ ਤਾਂ ਲੈ।
ਚੱਲ ਦਿਖਾ ਦਿਓ ਇੱਧਰ ਤੁਰ ਕੇ। ਚੱਲ ਵਧੀਆ ਲੱਗਦੇ ਹੁਣ।
ਠੀਕ ਆ ਹੈਂ, ਦੇਖਾ। ਹਮ
ਮੈਂ ਸਿੱਧੂ ਬੋਲ ਰਿਹਾ ਮਾਮੂ।
ਠੀਕ ਹੈ ਨਾ?
ਹੂੰ
ਦੇਖਿਆ ਠੀਕ ਆ ਦੇਖ।
ਮਾਸੀ ਦਾ ਫੋਨ, ਮਾਸੀ ਦਾ ਫੋਨ ਆ ਗਿਆ।
ਦਾਦੀ ਦੇਖੋ ਬੂਟ।
ਹੂੰ, ਠੀਕ ਹੈ ਨਾ?
ਸੋਹਣੇ ਲੱਗਦੇ ਹਾਂ। ਗੱਲ ਕਰ ਲੈ, ਮੋਨੂ ਦਾ ਫੋਨ ਤੀ।
ਕਿਹਦਾ? ਹੈਲੋ, ਹਾਂਜੀ।
ਅੱਛਾ, ਪਾਪਾ ਦਾ ਸਿੱਧੂ ਕਹੀ ਜਾਂਦਾ ਮਾਮੂ ਦਾ ਫੋਨ ਆ ਗਿਆ। ਤੇ ਆਪਾਂ ਕਿੱਥੇ ਜਾਂਦੇ ਆ?
ਨਾਨੀ ਘਰੇ।
ਮਜ਼ਾ ਆਊਗਾ? ਮਾਮੂ ਹੋ ਰਿਆ ਨੇ ਨਾ ਖਰਗੋਸ਼ ਵੀ ਲਿਆਂਦਾ ਹੈਗਾ ਨਾ ਸਿੱਧੂ। ਹਾਂ, ਖੇਲੇਗਾ ਜਾ ਕੇ ਸੁਆਵੀ ਨਾ ਸਨਮੁਖ ਨਾ, ਹਨਾ?
ਹਾਂ ਹਮ, ਪਰ ਖਰਗੋਸ਼ ਸਾਨੂੰ ਪਹਿਚਾਣਦਾ ਨਹੀਂ ਹੈਗਾ ਉਹ ਵੀ ਇਹ ਕਿੱਥੋਂ ਆ ਗਏ।
ਮਜ਼ਾ ਆਊਗਾ। ਨਹੀਂ, ਉਹ ਕੁਛ ਨਹੀਂ ਕਹਿੰਦੇ ਹੁੰਦੇ ਖਰਗੋਸ਼ ਤਾਂ ਆਰਾਮ ਨਾਲ ਖੇਡਦੇ ਹੁੰਦੇ ਆ, ਠੀਕ ਹੈ?
ਅੱਛਾ।
ਸ਼ਰਾਰਤ ਨਹੀਂ ਕਰਨੀ ਜਾ ਕੇ, ਠੀਕ ਹੈ?
ਓਕੇ।
ਸਭ ਤੋਂ ਜ਼ਿਆਦਾ ਸ਼ਰਾਰਤ ਇਹੀ ਕਰਦਾ ਹੁੰਦਾ ਹੈਗਾ ਸਿੱਧੂ। ਬਸ ਹੁਣ ਅਸੀਂ ਰੈਡੀ ਹੈਗੇ। ਆ ਸੀਗੇ ਬੈਗ ਸਾਡੇ, ਜਿਹੜਾ ਸਮਾਨ ਲੈ ਕੇ ਜਾਣਾ। ਅੱਜ ਮੈਂ ਉੱਠੀ ਸੀ ਨਾ ਗਿਆਰਾਂ ਵਜੇ ਉੱਠੀ ਸੀ ਅੱਜ ਮੈਂ ਇੰਨੀ ਲੇਟ, ਮਸਾਂ ਦੋ ਘੰਟਿਆਂ 'ਚ ਸਾਰਾ ਕੁਛ ਕੀਤਾ। ਮੈਂ ਸਿਰ ਵੀ ਨਹਾਤਾ ਹੈ ਨਾ, ਸਾਰਾ ਨਹਾਉਣਾ ਸੀਗਾ। ਨਹਾਉਣਾ ਧੋਣ ਕੇ ਬਾਅਦ ਮੈਂ ਜਿਹੜਾ ਹੈਗਾ ਧੁੱਪੇ ਬਹਿ ਗਈ ਸੀ। ਉਸ ਤੋਂ ਬਾਅਦ ਮੇਰੇ ਬਾਲ ਬੂਲ ਸਾਰੇ ਸੁੱਕ ਗਏ, ਮੈਂ ਫਟਾਫਟ ਤਿਆਰ ਹੋ ਗਈ ਸੀਗੀ ਫਿਰ। ਅੱਜ ਸੰਡੇ ਹੈ ਨਾ, ਇਸ ਕਰਕੇ। ਤਿਆਰ ਹੋ ਮੰਮਾ?
ਹੋਰ ਬਸ ਆਉਂਦੇ ਨੇ।
ਪਾਣੀ ਖਰਾਬ ਕਰ ਦੂੰ ਮੈਂ।
ਤੇ ਕੱਪੜੇ ਵੀ ਧੋਤੇ ਸੀ ਅੱਜ।
ਯਾਰ ਮਾਮੂ ਹਜੇ ਤੱਕ ਨਹੀਂ ਆਏ ਹੈਗੇ।
ਆਣਗੇ।
ਤੂੰ ਤਾਂ ਨਹੀਂ ਭੁੱਲਦੇ ਆਪਣਾ ਕੋਈ ਸਮਾਨ?
ਨਹੀਂ, ਮੈਂ ਦੇਖਦੀ ਹਾਂ, ਮਾੜਾ ਮੋਟਾ ਰੱਖਣਾ ਇੱਕ, ਮੈਂ ਰੱਖਦੀ ਹਾਂ, ਯਾਦ ਆ
ਮੈਨੂੰ ਰੱਖ ਲਿਆ ਨਾ ਕੁਛ ਨਾ ਰੁਕਣਾ।
ਰੱਖ ਨਹੀਂ ਲੱਗਦੇ ਆ ਬੂਟ।
ਹੂੰ, ਮੈਨੂੰ ਹਜੇ ਥੋੜੇ ਓਦਾਂ ਲੱਗਦੇ ਆ ਉਹਦੇ
ਫਿਰ ਤੁਸੀਂ ਪਹਿਲੀ ਵਾਰੀ ਪਾਏ ਨੇ ਤਾਂ ਲੱਗਦਾ, ਉਹ ਤਾਂ ਵਧੀਆ ਨੇ ਪੂਰੇ।
ਪਹਿਲੀ ਵਾਰ ਪਾਏ ਨਾ। ਹਾਂ।
ਹੂੰ।
हेलो गाइस, तो मैं हूँ सीरो। हम जा रहे हैं नानी के घर पे। ये है मेरी मॉम।
ਚੱਲ ਬੋਲ ਪਏ।
हेलो, हम जा रहे हैं नानी के घर पे और मम्मी मेरी यहाँ पे है और मामू भी हमारे को लेने आ रहे हैं। ओके बाय, बाद में मिलते हैं।
ਆਪਣਾ ਅੰਦਰ ਜਿਹੜਾ ਹੈਗਾ ਸਮਾਨ ਜਿਹਾ ਰੱਖ ਰਹੀ ਸੀ ਤੇ ਦੇਖਿਆ ਮੰਮਾ ਕਹਿੰਦੇ ਸਿੱਧੂ ਨਾ vlogging ਕਰੀ ਜਾਂਦਾ। ਦੇਖਿਆ ਮੈਂ ਕਲਿੱਪ ਜਿਹੜਾ ਹੈਗਾ ਵਿੱਚ ਜੋੜ ਦਿੱਤਾ। ਸਿੱਧੂ vlogging ਕਰ ਰਿਹਾ ਸੀ। ਸਿੱਧੂ, ਤੂੰ ਵੀ vlogging ਕਰਨ ਲੱਗ ਗਿਆ? ਤੈਨੂੰ ਅੱਛੀ ਲੱਗਦੀ ਹੈ? ਮਾਮੂ ਜੀ ਆ ਗਏ ਸੀਗੇ ਸਾਨੂੰ ਲੈਣ ਵਾਸਤੇ। ਦੇਖੋ, ਮਾਮੂ ਤੇ ਪਾਪਾ ਨੇ ਜਿਹੜਾ ਹੈਗਾ ਉਹ ਸਮਾਨ ਲੈ ਗਏ ਨੇ, ਹੁਣ ਉਹ ਗੱਡੀ ਦੇ ਡਿੱਕੀ ਦੇ ਵਿੱਚ ਰੱਖਣਗੇ। ਤੇ ਮਾਮੂ vlog ਦੇ ਵਿੱਚ ਨਹੀਂ ਆਉਂਦੇ ਕਿਉਂਕਿ ਮਾਮੂ ਨੂੰ ਸ਼ਰਮ ਆਉਂਦੀ ਹੈ। ਇਹ ਵੀ ਲੈ ਕੇ ਜਾਣਾ?
ਕਿੱਥੇ ਆਪਣਾ ਹੋਰ ਹੂੰ, ਜੁੱਤੀਆਂ ਨੇ ਜੁੱਤੀਆਂ।
ਇਹ 'ਚ ਕੀ ਹੈ? ਜੁੱਤੀਆਂ? ਬਾਪਾ, ਤੁਸੀਂ ਇੱਥੇ ਹੀ ਖੜ ਕੇ ਰੱਖ ਕੇ ਆਓ ਜੱਕੀ।
ਆ ਜਾਓ।
ਚਲੋ, ਅਸੀਂ ਚੱਲਦੇ ਹਾਂ। ਲੋ ਦਾਦੀ ਹੋਰੇ ਨੂੰ, ਦਾਦੀ ਕਿੱਥੇ ਗਏ?
ਮੈਂ ਦੇਖਿਆ ਭੁੱਲਦੀ ਤਾਂ ਨਹੀਂ ਵਿੱਚ ਕੱਪੜਿਆਂ ਦਾ ਬੈਗ ਦਾ ਭੁੱਲਦੀ।
ਚਲੋ ਇੱਕ ਵਾਰੀ ਦੇਖ ਲਈਏ ਨਿਗਾਹ ਮਾਰ ਕੇ ਸਾਰੇ ਕਿਤੇ ਕੁਛ ਭੁੱਲਦੇ ਤਾਂ ਨਹੀਂ।
ਲਾਈਟ ਬੰਦ ਕਰਤਾ।
ਫੋਨ ਲੈ ਗਈ ਮੈਂ। ਹਾਂ, ਫੋਨ ਤਾਂ ਹੱਥ 'ਚ ਗਿਆ।
ਚਾਰਜਰ ਅਨਮੋਲ ਤੂੰ ਰੱਖ ਲਿਆ ਚਾਰਜਰ?
ਹਾਂ, ਚਾਰਜਰ ਰੱਖ ਲਿਆ ਮੈਨੇ ਗੱਡੀ 'ਚ।
ਤੇਰੀ ਜ਼ਿੰਮੇਵਾਰੀ ਤੇ ਆ। ਗੱਡੀ 'ਚ ਰੱਖਿਆ?
ਗੱਡੀ 'ਚ ਹਾਂ, ਮੈਂ ਉੱਥੇ ਸੀਟ 'ਤੇ ਰੱਖਦਾ, ਫਿਰ ਮੈਂ ਜਾ ਕੇ ਰੱਖਦੀ।
ਬਸ ਚੱਲ ਆ ਜਾ।
ਇੱਥੋਂ ਕੁਛ ਲੈਣਾ ਤਾਂ ਨਹੀਂ?
ਨਹੀਂ ਬਸ,
ਨਾ ਨਾ, ਕੰਘਾ ਕੁੰਘਾ, ਪਾਣੀ ਦੀ ਬੋਤਲ,
ਉਹ ਭਰ ਕੇ ਰੱਖੀ ਹੋਈ ਆ ਮੈਂ ਉੱਥੇ ਚੱਲ।
ਬਰੱਸ਼ ਰੱਖ ਲਿਆ ਮੰਮਾ ਸਾਰੇ?
ਤੂੰ ਰੱਖ ਲਿਆ ਆਪਣਾ?
ਮੈਂ ਤਾਂ ਰੱਖ ਲਿਆ ਆਪਦਾ।
ਬਸ ਠੀਕ ਆ।
ਉਸ਼, ਕੀ
ਕੀ ਕੋਈ ਨੀ।
ਮੰਮਾ ਨੇ ਨੀਮ ਸੀਡ ਦਾ ਪੱਤਾ ਮੰਗਾਇਆ ਸੀ, ਉਹ ਪਰ ਭੁੱਲ ਗਈ। ਚਲੋ ਹੋ ਗਿਆ, ਚਲੋ।
ਬਸ ਹੁਣ ਤੂੰ
ਨਾ, ਮੈਂ ਹੁਣ ਇਹ 'ਚ ਕੁਛ ਨਹੀਂ ਕੱਢਿਆ, ਆ ਜਾਓ। ਲੈ ਹੁਣ ਕਹਿੰਦੇ ਮੈਂ ਪਾਣੀ ਪੀ ਜਾਵਾਂ।
ਇਹ ਫੜਾ ਪਾਣੀ, ਇਹ ਪਿਆਸ ਲੱਗੀ।
ਉਹ ਧਿਆਨ ਨਾਲ, ਕੜਾਹੀਆਂ ਨਾ ਤੋੜ ਦਿਓ ਤੁਸੀਂ ਸੁੱਟ ਕੇ ਥੱਲੇ। ਚਲੋ।
ਸੋਨੂੰ ਮੈਨੂੰ ਕਹਿੰਦਾ ਸੁੱਜੀ ਕਿਉਂ ਪਈ ਆ ਤੂੰ? ਮੈਂ ਕਿਹਾ ਸੁੱਜੀ ਨਹੀਂ, ਮੋਟੀ ਹੋ ਗਈ।
ਠੀਕ ਹੈ।
ਤੇਰੀ ਆ। ਚਲੋ ਠੀਕ ਹੈ ਨਾਲ।
ਮੰਮਾ ਦੀ ਖੁਸ਼ੀ।
ਦੇਖ ਕਿੰਨੀ ਖੁਸ਼ ਹੈ।
ਚੰਗਾ ਮੰਮੀ।
ਠੀਕ ਹੈ ਦਾਦੀ ਜੀ, ਜਾਂਦੇ ਅਸੀਂ।
ਠੀਕ ਹੈ, ਤਾਂ ਹੁਣ ਆਰਾਮ ਕਰ ਲਿਓ ਤੁਸੀਂ, ਸਵੇਰ ਦੇ ਲੱਗੇ ਆ।
ਜਾਣ ਵੇਲੇ ਖੁਸ਼, ਆਉਣ ਵੇਲੇ
ਠੀਕ ਆ,
ਕੋਈ ਨੀ, ਕੋਈ ਨੀ।
ਦੁੱਖ, ਆਉਣ ਵੇਲੇ ਦੁੱਖ।
ਅੱਛਾ,
ਬਹਿ ਜਾਓ, ਆਪਾਂ ਨਹੀਂ ਹੁੰਦੇ ਦੁਖੀ ਆਉਣ ਵਾਲੇ।
ਦਾਦੂ ਨੂੰ ਮਿਲ ਲਾ ਜੱਫੀ ਪਾ ਕੇ।
ਬੈਲਟ ਰੱਖ ਲਈ ਸੀ ਤੂੰ ਆਪਣੀ?
ਹਾਂ, ਮੈਂ ਲਾਈ ਹੋਈ ਆ ਬੈਲਟ।
ਕਿੰਨਾ ਕੁੱਟ ਕੇ ਮਿਲੀ ਜਾਂਦਾ, ਦੇਖ ਲੈ।
ਇੱਥੇ ਬਹਿ ਜਾਓ ਫਿਰ ਤੁਸੀਂ। ਅੱਗੇ ਕਰਨਾ ਸੀਟ, ਸੀਟ ਅੱਗੇ ਕਰ ਲਓ ਨਾ ਪਿੱਛੇ ਆ। ਚੱਲ ਹਾਂ।
ਤੇ ਗਾਈਜ਼, ਅਸੀਂ ਨਾਨੀ ਘਰੇ ਆ ਗਏ ਸੀਗੇ ਤੇ ਆ ਦੇਖੋ ਸਾਡਾ ਨਿਊ ਮੈਂਬਰ, ਇਹਦਾ ਨਾਮ ਹੈਗਾ, ਕੀ ਹੈ ਸਾਵੀ ਇਹਦਾ ਨਾਮ?
ਚੀਕੂ।
ਹਾਂ, ਇਹਦਾ ਨਾਮ ਰੱਖਿਆ ਸਾਵੀ ਨੇ ਚੀਕੂ। ਤੇ ਆ ਦੇਖੋ, ਇਹਨਾਂ ਨੇ ਹੱਥ 'ਚ ਜਰਾਬਾਂ ਪਾ ਲਈਏ ਕਿਉਂਕਿ ਡਰਦੇ ਨੇਗੇ ਇਸ ਕਰਕੇ। ਆ ਦੇਖੋ ਸਿੱਧੂ, ਪਰਾਂ ਹੋ, ਮੈਨੇ ਵੀ ਜਰਾਬਾਂ ਪਾਈਆਂ ਨੇ।
ਦੀਦੀ ਨੇ ਵੀ। ਹਾਂ, ਮੈਂ ਇੱਕ ਆਪਾਂ ਨੇ ਗਲਵਸ ਪਾਇਆ, ਇੱਕ ਜਰਾਬਾਂ ਪਾਈਆਂ।
ਹੈਲੋ। ਹਾਂ, ਮੈਨੂੰ ਦਿਖਾ ਲੈਂਦੇ ਤੂੰ ਪਰਾਂ। ਉਹ ਫਿਸਲ ਗਿਆ ਸੀ ਸਾਵੀ ਇੱਕ, ਹਾਏ ਫਿਸਲ ਗਿਆ ਸੀ।
ਕਰਗੋਚ ਕਰਗੋਚ ਕਰਗੋਚ।
ਨਾ ਸਿੱਧੂ, ਰੁਕ ਜਾ। ਆ ਦੇ, ਆ ਦੇ। ਹੈਲੋ ਨਿਊ ਮੈਂਬਰ, ਅਸੀਂ ਵੀ ਤੇਰੇ ਨਿਊ ਮੈਂਬਰ।
ਏ ਯਾਰ ਮੈਨੂੰ ਦੇਖੀਏ ਕਿਹਦੇ ਕੋ ਆਂਦਾ।
ਮੇਰੇ ਕੋ
ਹਾਂ
ਓਏ ਓਏ, ਸਿੱਧੂ ਦੰਦੀ ਵੀ ਕੱਟ ਦਿੰਦਾ। ਮਾਮੂ ਨੇ ਨਾ ਇਹਨੂੰ ਗੋਦੀ 'ਚ ਚੱਕ ਕੇ ਇਹਦੇ ਦੰਦ ਦਿਖਾਏ ਸੀ ਸਾਨੂੰ, ਨਿੱਕੇ ਨਿੱਕੇ ਸੀਗੇ ਨਾ ਸਾਵੀ।
ਹਾਂ,
ਮੈਂ ਤਾਂ ਪਹਿਲਾਂ ਡਰ,
ਅੰਦਰ ਲੱਗ ਗਿਆ ਕਿੱਧਰ ਆਂਦਾ।
ਸਿੱਧੂ ਉਹਨੇ ਤੇਰੇ ਦੰਦੀ ਵੱਢਦੇ ਨਹੀਂ, ਇਹ ਕਹਿਣਾ ਇਹਨੇ ਵੀ ਇਹ ਮੈਨੂੰ ਜ਼ਿਆਦਾ ਤੰਗ ਕਰੀ ਜਾਂਦਾ।
ਉਹ ਦੰਦੀ ਕੱਢ ਲੈ।
ਓ ਓਏ ਓਏ ਓਏ, ਦੰਦੀ ਨਹੀਂ ਵੱਢਦੀ, ਓ ਦੰਦ ਨਹੀਂ ਨਹੀਂ ਵੱਢ।
ਮਿੱਠੀ ਕਰ, ਮਿੱਠੀ ਕਰ ਰਹੇ ਸੀ ਇਹ ਜੇ ਬਿੱਲੀ ਨਾਲ ਮਿੱਠੀ ਕਰ ਰਹੇ ਸੀ।
ਕੁਛ ਕੁਛ
ਪੂੰਛ ਦਿਖ ਰਹੀ ਹੈ, ਉਹਦੀ ਪੂੰਛ ਦਿਖ ਰਹੀ ਹੈ। ਉਹ ਬਾਹਰ ਨਾ ਲੈ ਕੇ ਆ, ਉਹ ਚੁੱਪ ਬਾਹਰ ਲੈ ਕੇ ਆ। ਰੁਕ ਜਾ ਤੋ ਪਹਿਲਾਂ।
ਗਾਇਜ਼, ਮੈਨੂੰ ਤਾਂ ਖਰਗੋਸ਼ ਨਾਲ ਖੇਲਣ 'ਚ ਬਹੁਤ ਹੀ ਜ਼ਿਆਦਾ ਮਜ਼ਾ ਆ ਰਿਹਾ। ਸਾਵੀ ਤੇ ਸਿੱਧੂ ਗੇਮ ਖੇਲਣ ਲੱਗ ਲੱਗੇ ਨੇ।
ਓਏ ਦੇਖੋ,
ਆ ਦੇਖੋ ਮੰਮਾ
तो मैं कैमरे जो मैं कैमरे के सामने आ गए थे, देखो जो मैं इधर करूंगा, देखो खड़ा हो जाऊंगा, है ना, खड़ा हो जाना।
ਫੋਨ ਦੇ ਕੋਲੇ ਆ ਰਿਹਾ। ਦੇਖੋ ਗਾਇਜ਼, ਹੈਲੋ, ਮੇਰੇ channel Anmol Gadhra family show को सब्सक्राइब करो। मेरे लुक पे मत जाओ, मैं बहुत ही शैतान हूँ। सब्सक्राइब करो, वीडियो को लाइक करो और कमेंट करो। ਬਾਏ। ਜਦੋਂ ਵੀ ਉਹ ਹਨਾ ਮੇਰੀ ਜੁਰਾਬ ਨੂੰ ਜਿਹੜਾ ਹੈ ਮੂੰਹ ਲਗਾਉਂਦਾ, ਮੈਨੂੰ ਐ ਲੱਗਦਾ ਉਹ ਮੇਰੇ ਦੰਦੀ ਕੱਟਦਾ, ਪਰ ਉਹ ਬਹੁਤ ਹੀ ਜ਼ਿਆਦਾ ਸ਼ਰੀਫ ਬੱਚੀ ਹੈ, ਉਹ ਦੰਦੀ ਨਹੀਂ ਕੱਟਦੀ ਹੈ।
ਬੱਚੀ ਹੈ।
ਤੇ ਜੋ ਉਹਨੇ ਕਿਹਾ ਤੁਸੀਂ ਉਹਨੂੰ ਕਰਨਾ ਹੈ, ਚੈਨਲ ਨੂੰ ਸਬਸਕ੍ਰਾਈਬ ਕਰਨਾ ਹੈ, ਵੀਡੀਓ ਨੂੰ ਲਾਈਕ ਕਰਨਾ ਹੈ, ਵਧੀਆ ਵਧੀਆ ਕਮੈਂਟ ਕਰਨਾ ਹੈ। ਸੁਆਵੀ ਦੇ ਚੀਕੂ ਨੂੰ। ਸਾਵੀ, ਪਰ ਇਹ ਤਾਂ ਕੁੜੀ ਹੈ, ਤੈਨੂੰ ਇਹਦਾ ਨਾਮ ਚੀਕੂ ਤੋਂ ਚੀਕੀ ਰੱਖਣਾ ਚਾਹੀਦਾ ਹੈ।
ਬੱਚਿਆਂ ਦਾ ਪਤਾ ਕਿੰਨਾ ਕਿੰਨਾ ਲੱਗਦਾ।
ਕੀ ਰੱਖਣਾ ਚਾਹੀਦਾ? ਚੀਕੀ। ਗਾਇਜ਼, ਰੋਟੀ ਪਾਣੀ ਅਸੀਂ ਖਾ ਲਿਆ ਤੇ ਅੱਜ ਦਾ ਵਲੌਗ ਅਸੀਂ ਇੱਥੇ ਐਂਡ ਕਰਦੇ ਹਾਂ। ਜੇ ਵਲੌਗ ਵਧੀਆ ਲੱਗਿਆ ਤਾਂ ਵੀਡੀਓ ਨੂੰ ਲਾਈਕ ਕਰਿਓ, ਅਗਰ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਿਓ।
ਲਾਈਕ ਕਰਿਓ, ਸਬਸਕ੍ਰਾਈਬ ਕਰਿਓ। ਮਿਲਦੇ ਜਲਦੀ ਨੈਕਸਟ ਵਲੌਗ ਦੇ ਵਿੱਚ, ਉਦੋਂ ਤੱਕ take care and bye bye.
ਮਿਲਦੇ ਹਾਂ ਜਲਦੀ ਨੈਕਸਟ ਵਲੌਗ ਦੇ ਵਿੱਚ, ਉਦੋਂ ਤੱਕ take care and bye bye.